ਮੈਂ ਇਹ ਪੋਸਟ ਪਾਣੀ ਨਹੀਂ ਸੀ, ਪਰ ਪਤਾ ਨਹੀਂ ਕੋਈ ਵੀ ਚੀਜ਼ ਹੋਵੇ, ਕੁਝ ਲੋਕ ਕਲਾਕਾਰਾਂ ਨੂੰ ਟਾਰਗੇਟ ਬਣਾ ਲੈਂਦੇ ਹਨ। ਤੁਹਾਨੂੰ ਨਹੀਂ ਲੱਗਦਾ ਕਿ ਇਹ ਕੰਮ ਕਲਾਕਾਰਾਂ ਨਾਲੋਂ ਜ਼ਿਆਦਾ ਕਿਸੇ ਹੋਰ ਦਾ ਹੈ? ਇਹ ਕਮੈਂਟਸ ਤੇ ਸਵਾਲ ਤੁਹਾਨੂੰ ਤੁਹਾਡੇ ਇਲਾਕੇ ਦੇ ਆਪਣੇ ਐਮਐਲਏ ਅਤੇ ਐਮਪੀ ਨੂੰ ਕਰਨੇ ਚਾਹੀਦੇ ਨੇ, ਜਿਨ੍ਹਾਂ ਦੀ ਇਹ ਡਿਊਟੀ ਹੈ ਅਤੇ ਜਿਨ੍ਹਾਂ ਨੂੰ ਤੁਸੀਂ ਹੀ ਵੋਟਾਂ ਪਾ ਕੇ ਜਿਤਾਇਆ, ਤਾਂ ਜੋ ਉਹ ਤੁਹਾਡੇ ਚੰਗੇ ਲਈ ਕੰਮ ਕਰ ਸਕਣ। ਪੰਜਾਬ 'ਚ ਜੰਮੇ ਅਤੇ ਪੰਜਾਬ 'ਚ ਹੀ ਰਹਿ ਰਹੇ ਹਾਂ। ਬਹੁਤ ਦੁੱਖ ਹੁੰਦਾ ਹੈ ਜੋ ਹਾਲਾਤ ਹਨ ਇਸ ਸਮੇਂ ਪੰਜਾਬ ਦੇ, ਪਰ ਕੀ ਮੈਨੂੰ ਆਪਣਾ ਦੁੱਖ ਪੋਸਟਾਂ ਪਾ ਕੇ ਦਿਖਾਉਣਾ ਪਵੇਗਾ? ਉਹ ਵੀ ਸਿਰਫ ਇਸ ਲਈ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਮੈਨੂੰ ਕਿੰਨਾ ਦੁੱਖ ਹੈ ਅਤੇ ਮੈਂ ਕੀ ਕੀ ਕਰ ਰਿਹਾ ਹਾਂ। ਸਾਡਾ ਸਭ ਦਾ ਫਰਜ਼ ਬਣਦਾ ਹੈ ਉਹਨਾਂ ਸਭ ਲੋਕਾਂ ਦੀ ਮਦਦ ਕਰਨ ਦਾ, ਆਪਣੇ ਲੋਕਾਂ ਨਾਲ ਖੜਨ ਦਾ ਅਤੇ ਕਰ ਵੀ ਰਹੇ ਹਾਂ ਜਿੰਨੇ ਜੋਗੇ ਹਾਂ। ਪਰ ਕੀ ਸਭ ਕੁਝ ਕਰਕੇ ਪੋਸਟ ਪਾਉਣ ਤੋਂ ਬਾਅਦ ਹੀ ਮੇਰੀ ਸੇਵਾ ਮਨਜ਼ੂਰ ਹੋਵੇਗੀ? ਭਰਾਵੋ, ਹਰ ਬੰਦਾ ਅਲੱਗ ਹੁੰਦਾ। ਇਹ ਮੇਰਾ ਸੁਭਾਅ ਨਹੀਂ ਹੈਗਾ। ਮੇਰੀ ਸੋਚ ਅਤੇ ਮੇਰੀ ਆਤਮਾ ਮੈਨੂੰ ਇੱਦਾਂ ਕਰਨ ਨਹੀਂ ਦਿੰਦੀ। ਪੰਜਾਬੀ ਜੰਮੇ ਆਂ, ਪੰਜਾਬੀ ਹੀ ਮਰਾਂਗੇ।